ਏਸ਼ੀਆ ਕੱਪ ਦੋ ਹਜ਼ਾਰ ਪੱਚੀ ਵਿੱਚ ਪਾਕਿਸਤਾਨ ਕ੍ਰਿਕਟ ਟੀਮ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਭਾਰਤ ਤੋਂ ਕਰਾਰੀ ਹਾਰ ਤੋਂ ਬਾਅਦ ਹੁਣ ਟੀਮ ਦਾ ਸੁਪਰ ਚਾਰ ਵਿੱਚ ਦਾਖਲਾ ਵੀ ਖਤਰੇ ਵਿੱਚ ਹੈ। ਭਾਰਤ ਤੋਂ ਹਾਰਨ ਤੋਂ ਬਾਅਦ ਟੀਮ ਦਾ ਆਤਮ ਵਿਸ਼ਵਾਸ ਡਗਮਗਾ ਗਿਆ ਹੈ, ਜਿਸ ਕਾਰਨ ਵੀ ਹੱਥ ਨਾ ਮਿਲਾਉਣ ਤੇ ਵਿਵਾਦ ਨੇ ਇਸ ਮੁੱਦੇ ਨੂੰ ਹੋਰ ਵੀ ਤੇਜ਼ ਕਰ ਦਿੱਤਾ ਹੈ। ਪਾਕਿਸਤਾਨ ਨੇ ਏਸ਼ੀਆ ਕੱਪ ਤੋਂ ਬਾਹਰ ਹੋਣ ਦੀ ਧਮਕੀ ਦੇ ਦਿੱਤੀ ਹੈ। ਦਰਅਸਲ ਏਸ਼ੀਆ ਕੱਪ ਦੇ ਭਾਰਤ-ਪਾਕ ਮੈਚ ਦੌਰਾਨ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਟਾਸ ਦੌਰਾਨ ਤੇ ਫਿਰ ਮੈਚ ਤੋਂ ਬਾਅਦ ਵੀ ਪਾਕਿਸਤਾਨੀ ਖਿਡਾਰੀਆਂ ਨਾਲ ਹੱਥ ਨਹੀਂ ਮਿਲਾਇਆ, ਜਿਸ ਦਾ ਪੂਰੀ ਟੀਮ ਨੇ ਸਮਰਥਨ ਕੀਤਾ। ਤੁਹਾਨੂੰ ਦੱਸ ਦਈਏ ਕਿ ਸਰਹੱਦ ਤੇ ਤਣਾਅ ਤੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤੀ ਖਿਡਾਰੀਆਂ ਨੇ ਪਾਕਿਸਤਾਨ ਤੋਂ ਦੂਰੀ ਬਣਾ ਲਈ ਸੀ। ਪੀਸੀਬੀ ਨੇ ਇਸ ਤੋਂ ਨਾਰਾਜ਼ਗੀ ਜਤਾਈ ਤੇ ਆਈਸੀਸੀ ਤੇ ਏਸੀਸੀ ਨੂੰ ਸ਼ਿਕਾਇਤ ਕੀਤੀ। ਇਸ ਨੂੰ ਕ੍ਰਿਕਟ ਦੀ ਭਾਵਨਾ ਦੇ ਵਿਰੁੱਧ ਦੱਸਿਆ। ਉਹਨਾਂ ਨੇ ਮੈਚ ਰੈਫਰੀ ਐਂਡੀ ਨੂੰ ਵੀ ਹਟਾਉਣ ਦੀ ਮੰਗ ਕੀਤੀ। ਪਾਕਿਸਤਾਨ ਕ੍ਰਿਕਟ ਬੋਰਡ ਨੇ ਧਮਕੀ ਦਿੱਤੀ ਕਿ ਜੇ ਆਈਸੀਸੀ ਮੈਚ ਰੈਫਰੀ ਐਂਡੀ ਨੂੰ ਟੂਰਨਾਮੈਂਟ ਤੋਂ ਨਹੀਂ ਹਟਾਉਂਦਾ ਤਾਂ ਉਹ ਟੂਰਨਾਮੈਂਟ ਦਾ ਬਾਈਕਾਟ ਕਰਨਗੇ। ਜੇ ਪਾਕਿਸਤਾਨ ਯੂਏਈ ਵਿਰੁੱਧ ਮੈਦਾਨ ਤੇ ਉਤਰਨ ਤੋਂ ਇਨਕਾਰ ਕਰਦਾ ਹੈ ਤਾਂ ਮੈਚ ਮੁਹੰਮਦ ਵਸੀਮ ਦੀ ਟੀਮ ਦੇ ਹੱਕ ਵਿੱਚ ਆ ਜਾਏਗਾ। ਇਸ ਦੇ ਨਤੀਜੇ ਤੋਂ ਬਾਅਦ ਪਾਕਿਸਤਾਨ ਕੋਲ ਓਮਾਨ ਵਿਰੁੱਧ ਜਿੱਤ ਦੇ ਸਿਰਫ ਦੋ ਅੰਕ ਹੋਣਗੇ, ਜੋ ਸੁਪਰ ਚਾਰ ਪੜਾਅ ਵਿੱਚ ਪਹੁੰਚਣ ਲਈ ਕਾਫੀ ਨਹੀਂ ਹੋਣਗੇ। ਪਾਕਿਸਤਾਨ ਇਸ ਵੇਲੇ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਦੇ ਗਰੁੱਪ ਏ ਵਿੱਚ ਹੈ ਤੇ ਅੰਕ ਸੂਚੀ ਵਿੱਚ ਦੂਜੇ ਸਥਾਨ ਤੇ ਹੈ ਤੇ ਉਸ ਦੇ ਖਾਤੇ ਵਿੱਚ ਸਿਰਫ ਦੋ ਅੰਕ ਨੇ।